Hello guys, welcome back to my channel. I hope ਕਿ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੇ ਘਰਾਂ ਵਿੱਚ ਖੁਸ਼ ਹੋਵੋਗੇ ਤੇ ਸਵਸਥ ਹੋਵੋਗੇ। ਗਾਇਸ, ਸ਼ੁਰੂ ਕਰਨ ਜਾ ਰਹੇ ਹਾਂ ਅੱਜ ਦਾ ਵਲੌਗ। ਤੇ ਦੋ ਦਿਨਾਂ ਤੋਂ, ਪਿਛਲੇ ਦੋ ਦਿਨਾਂ ਤੋਂ ਮੈਂ ਵਲੌਗ ਨਹੀਂ ਪਾ ਸਕੀ ਕਿਉਂਕਿ ਮੈਂ ਕਿਤੇ ਗਈ ਹੋਈ ਸੀ। ਪਹਿਲਾਂ ਸੀਗਾ ਵਿਆਹ, ਮੈਂ ਉੱਥੇ ਵੀ ਵਲੌਗ ਨਹੀਂ ਸ਼ੂਟ ਕਰ ਸਕੀ। ਕੱਲ੍ਹ ਸੀ ਮੇਰੀ ਫਰੈਂਡ ਦੇ, ਜੋ ਉਹਨਾਂ ਦੇ ਦੋਸਤ ਨੇ, ਉਹਨਾਂ ਦੀ ਵਾਈਫ ਦੀ ਡਿਲੀਵਰੀ ਸੀ, ਉਦੋਂ ਹੋਸਪਿਟਲ ਗਏ ਹੋਏ ਸੀ। ਉਦੋਂ ਦੀ ਥੋੜ੍ਹੀ ਜਿਹੀ ਕਲਿੱਪ ਮੈਂ ਲਈ ਆ, ਮੈਂ ਵਲੌਗ ਵਿੱਚ ਜ਼ਰੂਰ ਸ਼ੇਅਰ ਕਰੂੰਗੀ। ਅਤੇ ਅੱਜ ਮੈਂ ਸੁਬਾਹ ਕੰਮ ਕਰਕੇ ਫ੍ਰੀ ਹੋ ਗਈ ਸੀ ਜਲਦੀ। ਆਹ ਦੇਖੋ, ਸਾਰਾ ਕੰਮ ਮੈਂ ਨਿਬੇੜ ਲਿਆ, ਰੋਟੀ ਖਾ ਕੇ ਬੈਠੀ ਸੀ, ਕਿਚਨ ਦੀ ਸਫਾਈ ਵੀ ਕਰ ਲਈ ਸੀ। ਅਤੇ ਗਾਇਸ, ਅਸੀਂ ਨਾ ਬਣਾਇਆ ਹੈ ਦੀਵਾਨ, ਅਤੇ ਇਹ ਮੈਨੂੰ ਲੱਗਦਾ ਜ਼ਰੂਰਤ ਨਾਲੋਂ ਜ਼ਿਆਦਾ ਵੱਡਾ ਬਣ ਗਿਆ ਤੇ ਸਾਡੇ ਹੈਗੀ ਜਗ੍ਹਾ ਘੱਟ। ਅਤੇ ਦੇਖੋ, ਇਹਨੂੰ ਥੋੜ੍ਹਾ ਐਡਜਸਟ ਕਰਨਾ ਔਖਾ ਲੱਗ ਰਿਹਾ ਅਤੇ ਹਾਲੇ ਤਾਂ ਅੱਧਾ ਕੰਮ ਬਾਕੀ ਹੈ, ਕਿਉਂਕਿ ਆਹ ਦੇਖੋ, ਮੈਂ ਤੁਹਾਨੂੰ ਦਿਖਾ ਰਹੀ ਹਾਂ, ਪੂਰਾ ਵੱਡਾ ਸੱਤ ਫੁੱਟ ਦਾ ਬਣਾ ਲਿਆ, ਕਿਉਂਕਿ ਮੈਨੂੰ ਸਟੋਰੇਜ ਦੀ ਦਿੱਕਤ ਸੀਗੀ, ਮੇਰੇ ਕੋਲ ਸਮਾਨ ਰੱਖਣ ਲਈ ਬਹੁਤ ਔਖਾ ਸੀਗਾ ਮੈਨੂੰ। ਅਤੇ ਜਿਹੜੇ ਦੂਸਰੇ ਬੈੱਡ ਆ ਅੰਦਰ ਵਾਲੇ, ਉਹਨਾਂ 'ਚ ਇੰਨਾ ਸਮਾਨ ਆਉਂਦਾ ਨਹੀਂ ਹੈਗਾ। ਉਹ ਨੀਵੇਂ ਨੇ ਜਿਹੜੇ ਅੱਜ ਕੱਲ੍ਹ ਚੱਲਦੇ ਨੇ, ਛੋਟੇ ਬੈੱਡ ਨੇ। ਇਹ ਅਸੀਂ ਸਪੈਸ਼ਲੀ ਘਰ ਤਿਆਰ ਕਰਵਾਇਆ ਸੀ ਸਟੋਰੇਜ ਵਾਸਤੇ ਵੀ ਚਲੋ ਇਹਦੇ 'ਚ ਸਾਰਾ ਸਮਾਨ ਪੈ ਜਾਊਗਾ ਜਿਹੜਾ ਪੇਟੀ ਵਾਲਾ ਹੁੰਦਾ ਆ। ਅਤੇ ਉਹ ਵਾਲਾ ਜਿਹੜਾ ਪੁਰਾਣਾ ਬੈੱਡ ਆ, ਉਹਨੂੰ ਅਸੀਂ ਬਾਹਰ ਕੱਢ ਦਾਂਗੇ ਕਿਉਂਕਿ ਉਹ ਖਰਾਬ ਹੋ ਚੁੱਕਿਆ, ਉਹਦੀ ਪਲਾਈ ਪਲੂਈ ਵਗੈਰਾ ਬਹੁਤ ਖਰਾਬ ਹੋ ਚੁੱਕੀ ਆ। ਅਤੇ ਆਹ ਕੂਲਰ ਵੀ ਅਸੀਂ ਚੱਕ ਦਾਂਗੇ ਕਿਉਂਕਿ ਇੱਥੇ ਫਿਰ ਜਗ੍ਹਾ ਦੀ ਦਿੱਕਤ ਕਰਕੇ, ਇਹ ਜ਼ਿਆਦਾ ਵੱਡਾ ਹੋਣ ਕਰਕੇ ਇਹਨੂੰ ਰੱਖ ਨਹੀਂ ਸਕਦੇ ਅਸੀਂ। ਫਿਰ ਇਹਨੂੰ ਅਸੀਂ ਉਸ ਸਾਈਡ ਲਗਾ ਦਾਂਗੇ ਅਤੇ ਫਿਰ ਜਗ੍ਹਾ ਸਾਰੀ ਖੁੱਲ੍ਹੀ ਹੋ ਜੂਗੀ। ਦੇਖਦੇ ਹਾਂ ਐਤਕੀ ਗਰਮੀਆਂ ਵਿੱਚ ਜੇ ਰੱਬ ਸੁੱਖ ਰੱਖੇ ਤਾਂ ਵਧੀਆ ਗਰਮੀ ਵਾਸਤੇ ਅਸੀਂ ਏ ਸੀ ਦਾ ਪ੍ਰਬੰਧ ਕਰਨਾ ਚਾਹੁੰਦੇ ਹਾਂ ਵੀ ਚਲੋ ਉਹ ਕਰ ਲਾਂਗੇ ਅਸੀਂ, ਦੇਖਦੇ ਹਾਂ ਵਧੀਆ ਕੰਮ ਚੱਲਦਾ ਰਿਹਾ ਤੇ। ਅਤੇ ਆਹ ਹੁਣ ਅਸੀਂ ਉਸ ਸਾਈਡ ਲਾ ਦਾਂਗੇ। ਅਤੇ ਇਹ ਹਲੇ ਇਹਦਾ ਕੰਮ ਬਾਕੀ ਆ, ਕਿਉਂਕਿ ਇਹਦੇ ਵਿੱਚ ਹਲੇ ਆ ਮੈਂ ਖੋਲ੍ਹ ਕੇ ਨਹੀਂ ਦਿਖਾ ਸਕਦੀ, ਕਿਉਂਕਿ ਇੱਥੇ ਹਲੇ ਕੁੰਡੇ ਲਾਉਣੇ ਬਾਕੀ ਆ। ਇੱਥੇ ਹਲੇ ਕੁੰਡੇ ਲੱਗਣੇ ਆ, ਕਿਉਂਕਿ ਚੱਕਣ ਵਾਸਤੇ ਕੁੰਡੇ ਦੀ ਲੋੜ ਪੈਂਦੀ ਹੈ ਅਤੇ ਉਹ ਹਲੇ ਲੱਗੇ ਨਹੀਂ ਹੈਗੇ, ਤਾਂ ਕਰਕੇ ਤੁਹਾਨੂੰ ਵਿੱਚੋਂ ਨਹੀਂ ਦਿਖਾ ਸਕਦੀ ਮੈਂ। ਇਹ ਇੱਥੋਂ ਸਾਈਡਾਂ 'ਚ ਹਲੇ ਸਮਾਈਕਾ ਜਿਹੜਾ ਪਲਾਈ ਹੁੰਦੀ ਆ, ਉਹ ਲੱਗਣ ਵਾਲੀ ਆ, ਕਿਉਂਕਿ ਉਹਦੇ ਨਾਲ ਫਿਰ ਫਿਨਿਸ਼ਿੰਗ ਆ ਜਾਊਗੀ ਬੈੱਡ ਵਿੱਚ ਅਤੇ ਵਧੀਆ ਬਣ ਜੂਗਾ। ਅਤੇ ਹਲੇ ਇਹਦਾ ਅੱਧਾ ਕੰਮ ਬਾਕੀ ਹੈ, ਇਸ ਕਰਕੇ ਤਾਂ ਹੀ ਕਰਕੇ ਇਹਦੇ ਵਿੱਚ ਅਸੀਂ ਇੰਨਾ ਸਮਾਨ ਨਹੀਂ ਹਲੇ ਪਾਇਆ। ਅਤੇ ਇਹਦੇ ਪਾਪਾ ਕਹਿ ਰਹੇ ਸੀ ਕਿ ਕੱਲ੍ਹ ਪਰਸੋਂ ਤੱਕ ਇਹ ਤਿਆਰ ਹੋ ਜਾਊਗਾ ਅਤੇ ਇਹਨੂੰ ਲਾ ਦਾਂਗੇ ਸਾਈਡ 'ਚ, ਅਤੇ ਫਿਰ ਉਸ ਤੋਂ ਬਾਅਦ ਤੂੰ ਉਹਦੇ 'ਚ ਸਮਾਨ ਪਾ ਦੇਈਂ। ਅਤੇ ਇਸ ਕਰਕੇ ਮੈਂ ਇਹਦੇ 'ਚ ਕੁਛ ਵੀ ਸਮਾਨ ਨਹੀਂ ਪਾਇਆ ਹੈਗਾ ਹਾਲੇ। ਅਤੇ ਚਲੋ ਬਣ ਗਿਆ। ਮੈਨੂੰ ਸਭ ਤੋਂ ਜ਼ਿਆਦਾ ਦਿੱਕਤ ਸਟੋਰੇਜ ਦੀ ਸੀ, ਕਿਉਂਕਿ ਮੈਂ ਸਟੋਰੇਜ ਕਰਕੇ ਔਖੀ ਹੋਈ ਪਈ ਸੀ, ਕਿਉਂਕਿ ਸਰਦੀਆਂ ਵਾਲੇ ਜਿਹੜੇ ਕੰਬਲ ਵਗੈਰਾ ਸੀ ਉਹ ਵੀ ਹਾਲੇ ਬਾਹਰ ਹੀ ਪਏ ਨੇ, ਕਿਉਂਕਿ ਰੱਖਣ ਨੂੰ ਕਿਤੇ ਜਗ੍ਹਾ ਨਹੀਂ ਹੈਗੀ ਸੀ। ਇਸ ਕਰਕੇ ਅਸੀਂ ਬਣਵਾਇਆ ਆ ਅਤੇ ਘਰ ਤਿਆਰ ਕਰਵਾਇਆ ਵਾ। ਕੱਲ੍ਹ ਅਸੀਂ ਉਹ ਕੱਲ੍ਹ ਅਸੀਂ ਉੱਥੇ ਚਲੇ ਗਏ ਹੋਸਪਿਟਲ, ਤੁਹਾਨੂੰ ਮੈਂ ਦੱਸਿਆ। ਅਤੇ ਭਾਅ ਜੀ ਆਏ ਸੀ ਜਿਹੜੇ ਬਣਾਉਂਦੇ ਹੁੰਦੇ, ਇਹਨਾਂ ਦੇ ਦੋਸਤ ਹੀ ਨੇ, ਉਹ ਉਹਨਾਂ ਨੇ ਘਰੇ ਆ ਕੇ ਆਪਣੇ ਆਪ ਹੀ ਤਿਆਰ ਕਰਤਾ ਇੰਨਾ ਵੱਡਾ। ਜੇ ਅਸੀਂ ਹੁੰਦੇ ਤਾਂ ਥੋੜ੍ਹਾ ਜਿਹਾ ਛੋਟਾ ਕਰਵਾ ਦਿੰਦੇ, ਪਰ ਉਹਨਾਂ ਨੇ ਜਿੰਨਾ ਜਿੰਨਾ ਬੋਰਡ ਸੀ ਓਨਾ ਹੀ ਲਾ ਤਾ ਇਹਦੇ ਵਾਸਤੇ। ਵੈਸੇ ਤਾਂ ਵਧੀਆ ਚਲੋ ਸਮਾਨ ਸਾਰਾ ਆ ਜਾਊਗਾ, ਪਰ ਰੱਖਣ ਦੀ ਥੋੜ੍ਹੀ ਜਿਹੀ ਦਿੱਕਤ ਹੋ ਗਈ ਕਿਉਂਕਿ ਘਰ ਥੋੜ੍ਹਾ ਛੋਟਾ ਆ, ਇੱਕ ਕਮਰਾ ਅਤੇ ਆਹੀ ਆ। ਅਤੇ ਹਾਲੇ ਅਸੀਂ ਅੱਗੇ ਵੀ ਪਾਉਣਾ ਵਾ, ਚਲੋ ਰੱਬ ਸੁੱਖ ਰੱਖੇ ਤਾਂ ਵਧੀਆ ਵਧੀਆ ਥਾਂ ਬਣ ਜੂਗੀ, ਹੌਲੀ ਹੌਲੀ ਬਣਦਾ ਹੁੰਦਾ ਹੈ ਨਾ। ਅਤੇ ਹੁਣ ਕੂਲਰ ਨੂੰ ਅਸੀਂ ਦੇਖਾਂਗੇ ਫਿਰ, ਕੂਲਰ ਵੀ ਜ਼ਿਆਦਾ ਵੱਡਾ ਆ ਵੀ ਇੱਕ ਥਾਂ ਹੀ ਰੱਖ ਸਕਦੇ ਆ ਉਹਨੂੰ, ਕਿਉਂਕਿ ਬਾਹਰਲੀ ਸਾਈਡ ਲਾ ਲਾਉਣ ਵਾਸਤੇ ਆਹ ਵਿੰਡੋ ਜਿਹੜੀ ਆ ਪੂਰੀ ਓਪਨ ਨਹੀਂ ਹੁੰਦੀ ਹੈਗੀ। ਇੱਕ ਫਿਕਸ ਮਿਰਰ ਲੱਗਿਆ ਹੋਇਆ ਇਹਦੇ ਇੱਕ ਸਾਈਡ, ਸਿਰਫ ਇੱਕ ਪੱਲਾ ਹੀ ਖੁੱਲ੍ਹਦਾ ਆ, ਤਾਂ ਕਰਕੇ ਵੀ ਦਿੱਕਤ ਆਉਂਦੀ ਹੈ, ਨਹੀਂ ਤੇ ਇਹਨੂੰ ਬਾਹਰ ਹੀ ਲਾ ਲੈਂਦੇ ਅਸੀਂ। ਚਲੋ ਦੇਖਦੇ ਹਾਂ ਪਰ ਬਾਕੀ ਕਿਵੇਂ ਹੁੰਦਾ ਹੈ ਨਾ। ਅਤੇ ਦੀਵਾਨ ਆਪਣਾ ਤਿਆਰ ਹੋ ਗਿਆ ਆ। ਬਹੁਤ ਦਿਨਾਂ ਦੀ ਮੈਂ ਇਹਨਾਂ ਨੂੰ ਕਹਿ ਰਹੀ ਸੀ, ਮੈਂ ਕਿਹਾ ਚਲੋ ਦੀਵਾਨ ਆਪਾਂ ਬਣਾਈਏ ਅਤੇ ਵਿੱਚ ਸਮਾਨ ਵਗੈਰਾ ਪਾ ਦਾਂਗੇ, ਅਤੇ ਉਹ ਆਪਣਾ ਬਣ ਚੁੱਕਿਆ, ਬਸ ਇਹਦਾ ਜਿਹੜਾ ਬਾਕੀ ਕੰਮ ਰਹਿ ਗਿਆ ਉਹ ਹੋ ਜਾਊਗਾ। ਵਲੋਗ ਨਾਲ ਇੱਦਾਂ ਹੀ ਬਣੇ ਰਹੋ। ਅਤੇ ਹੋਰ ਮੈਂ ਤੁਹਾਨੂੰ ਕੀ ਦੱਸ ਰਹੀ ਸੀ ਕਿ ਗਾਇਸ, ਮੈਂ ਮਸ਼ੀਨ ਵੀ ਲਈ ਹੈ ਅਤੇ ਮੈਨੂੰ ਮਸ਼ੀਨ ਦੀ, ਕਿਉਂਕਿ ਸਾਰਾ ਦਿਨ ਟਾਈਮ ਪਾਸ ਨਹੀਂ ਹੁੰਦਾ। ਅਤੇ ਆਹ ਦੇਖੋ, ਮੈਂ ਢੱਕ ਕੇ ਰੱਖੀ ਹੋਈ ਆ, ਹਾਲੇ ਇਹਦਾ ਕਵਰ ਕਵਰ ਬਣਾਉਣ ਵਾਲਾ ਆ, ਅਤੇ ਮੈਂ ਇਹਦਾ ਕਵਰ ਬਣਾਉਂਗੀ, ਫਿਰ ਉਸ ਤੋਂ ਬਾਅਦ ਇਹਨੂੰ ਢੱਕ ਕੇ ਰੱਖ ਦਿਆ ਕਰੂੰਗੀ, ਕਿਉਂਕਿ ਇਹਦਾ ਜਿਹੜਾ ਇਹ ਮੈਂ ਲਈ ਆ ਚੱਲਦੀ ਵਧੀਆ ਚੱਲਦੀ ਆ, ਪੂਰੀ ਪਾਣੀ ਵਾਂਗੂ ਚੱਲਦੀ ਆ। ਅਤੇ ਇਹਦਾ ਜਿਹੜਾ ਉਹ ਟਾਪਾ ਜਿਹਾ ਹੁੰਦਾ ਉੱਪਰ ਵਾਲਾ ਕਵਰ, ਉਹ ਨਹੀਂ ਹੈਗਾ ਇਹਦਾ। ਘਰ ਬਣਾਉਂਗੀ ਮੈਂ ਕਵਰ ਤਾਂ ਕਿ ਇਹਨੂੰ ਕਵਰ ਕਰਕੇ ਰੱਖ ਸਕਾਂ, ਮਿੱਟੀ ਮੁੱਟੀ ਤੋਂ ਇਹਨੂੰ ਮੈਂ ਬਚਾ ਕੇ ਰੱਖਾਂ। ਅਤੇ ਹੁਣ ਬਸ ਕੰਮ ਕੁੰਮ ਨਿਬੇੜ ਕੇ ਨਹਾ ਕੇ ਮੈਂ ਮਸ਼ੀਨ 'ਤੇ ਬੈਠੂੰਗੀ, ਕਿਉਂਕਿ ਮੈਂ ਬਣਾਉਣਾ ਆਪਦਾ ਸੂਟ। ਮੈਨੂੰ ਆਉਂਦਾ ਤਾਂ ਨਹੀਂ ਹੈਗਾ, ਬਸ ਐਵੇਂ ਤੁਹਾਡੀਆਂ ਜਿਵੇਂ ਯੂਟਿਊਬ ਤੋਂ ਆਪਾਂ ਦੇਖ ਲੈਂਦੇ ਹਾਂ ਕੋਈ ਚੀਜ਼ਾਂ ਹੈ ਨਾ, ਉਹ ਚੀਜ਼ਾਂ ਦੇਖ ਕੇ ਆਪਾਂ ਬਣਾ ਬਣਾ ਲੈਂਦੀ ਹਾਂ ਮੈਂ ਸੂਟ ਵੈਸੇ। ਅਤੇ ਹੌਲੀ ਹੌਲੀ ਜਿਹੜੇ ਨਹੀਂ ਆਉਂਦੇ ਉਹ ਸਿੱਖ ਜਾਂਗੇ ਜੋ ਬਾਕੀ ਮੈਨੂੰ ਜੋ ਕੁਛ ਆਉਂਦਾ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਅਤੇ ਜਿਵੇਂ ਸਲਵਾਰ ਜੋੜਨ ਦਾ ਤਰੀਕਾ, ਉਹ ਚੀਜ਼ਾਂ ਮੈਂ ਬਣਾ ਲੈਂਦੀ ਹਾਂ ਅਤੇ ਉਹ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗੀ। ਅਤੇ ਤੁਸੀਂ ਵਲੋਗ ਨਾਲ ਇੱਦਾਂ ਹੀ ਬਣੇ ਰਹੋ ਅਤੇ ਫੁੱਲ ਸਪੋਰਟ ਕਰਿਆ ਕਰੋ। ਅਤੇ ਨਿਮਰਤ ਗਈ ਹੋਈ ਆ ਹੁਣ ਉੱਧਰ ਜਠਾਣੀ ਵਾਲੀ ਸਾਈਡ ਨਹਾ ਨੂਹ ਕੇ, ਅਤੇ ਮੈਂ ਵੀ ਹੁਣ ਨਹਾਉਣਾ ਮੇਰਾ ਬਾਕੀ ਆ, ਅਤੇ ਮੈਂ ਵੀ ਹੁਣ ਕਿੰਨੀ ਤੇਜ਼ ਹੋਣ ਲੱਗ ਗਈ।
ਬਾਹਰ ਧੁੱਪ ਦੇਖੋ ਕਿੰਨੀ।
ਮੈਂ ਕੱਪੜੇ ਥੋੜ੍ਹੇ ਜਿਹੇ ਸੀ ਉਹ ਰਾਤ ਧੋਤੇ ਸੀਗੇ, ਅਤੇ ਬਾਕੀ ਮੈਂ ਲਾਹ ਲਏ ਸੀ ਹੁਣ। ਅਤੇ ਧੁੱਪ ਦੇਖੋ ਕਿੰਨੀ ਤੇਜ਼ ਹੋਣ ਲੱਗ ਗਈ ਆ, ਸਾਰੇ ਵਿਹੜੇ 'ਚ ਧੁੱਪ।
ਸੋ ਗਾਇਸ, ਕਿਵੇਂ ਤੁਸੀਂ
ਸਾਰੇ ਗਾਇਸ, ਅੱਜ ਵੀ ਮੈਂ ਇੱਕ ਪਾਰਸਲ ਮੰਗਵਾਇਆ ਸੀ। ਆਹ ਦੇਖੋ, ਮੇਰਾ ਪਾਰਸਲ ਆ ਚੁੱਕਿਆ ਹੈ ਤੇ ਭਾਈ ਹੁਣੇ ਜਾ ਰਿਹਾ ਦੇ ਕੇ, ਤੇ ਮੈਂ ਤੇ ਨਿਮਰਤ ਆਈ ਸੀ ਲੈਣ ਵਾਸਤੇ। ਇਹ ਮੇਰੇ ਨਾਲ ਹੀ ਰਹਿੰਦੀ ਹੈ। ਆਹ ਦੇਖ ਲਓ, ਤੇ ਇਹਨੂੰ ਖੋਲ ਕੇ ਦੇਖਾਂਗੇ ਜੋ ਮੰਗਵਾਇਆ ਸੀ। ਮੈਂ ਨਾਈਟ ਸੂਟ ਮੰਗਵਾਇਆ ਸੀ, ਦੇਖੋ ਵੀ ਉਵੇਂ ਦਾ ਹੀ ਆਇਆ। ਮੈਂ ਤੁਹਾਨੂੰ ਜਾ ਕੇ ਦਿਖਾਉਂਗੀ ਹੁਣ, ਤੇ ਨਾਲ ਇੱਦਾਂ ਹੀ ਬਣੇ ਰਹੋ। ਗਾਇਸ, ਅੱਜ ਪਾਰਸਲ ਆਇਆ ਸੀ ਤੇ ਮੈਂ ਤੁਹਾਨੂੰ ਕਹਿ ਰਹੀ ਸੀ ਮੈਂ ਤੁਹਾਨੂੰ ਦਿਖਾਉਂਗੀ, ਤੇ ਮੈਂ ਤੁਹਾਨੂੰ ਹੁਣ ਦਿਖਾ ਰਹੀ ਹਾਂ ਮੇਰਾ ਪਾਰਸਲ ਕਿ ਇਹਦੇ ਵਿੱਚ ਮੈਂ ਕੀ ਮੰਗਵਾਇਆ ਸੀਗਾ। ਤੋ ਪਹਿਲਾਂ ਖੋਲ ਚੁੱਕੀ ਸੀ, ਲੇਕਿਨ ਹੁਣ ਮੈਂ ਤੁਹਾਨੂੰ ਵੀਡੀਓ ਸ਼ੂਟ ਕਰਨ ਵਾਸਤੇ ਦੁਬਾਰਾ ਦਿਖਾਉਂਦੀ ਹਾਂ। ਗਾਇਸ, ਮੈਂ ਮੰਗਾਇਆ ਸੀਗਾ ਨਾਈਟ ਸੂਟ, ਤੇ ਮੈਂ ਕਲਰ ਥੋੜ੍ਹਾ ਲਾਈਟ ਮੰਗਾਇਆ ਸੀ ਪਿੰਕ, ਪਰ ਇਹ ਡਾਰਕ ਆ ਗਿਆ, ਪਰ ਫਿਰ ਵੀ ਬਹੁਤ ਵਧੀਆ ਹੈਗਾ, ਮੈਨੂੰ ਪਸੰਦ ਆਇਆ। ਆਹ ਦੇਖੋ, ਆਹ ਹੈ ਇਹਦੀ ਕਮੀਜ਼ ਤੇ ਆਹ ਹੈਗਾ ਇਹਦਾ ਪਜਾਮਾ। ਤੇ ਮੈਂ ਪਾ ਕੇ ਵੀ ਦੇਖਿਆ ਸੀ, ਬਿਲਕੁਲ ਸਹੀ ਆਇਆ ਸਾਈਜ਼ ਵੀ ਤੇ ਬਹੁਤ ਅੱਛਾ ਮਟੀਰੀਅਲ ਆ। ਮੰਗਵਾਇਆ ਸੀ, ਦੋ ਤਿੰਨ ਦਿਨ ਹੋ ਗਏ ਮੰਗਵਾਏ ਨੂੰ ਤੇ ਅੱਜ ਉਹ ਫਾਈਨਲੀ ਆ ਚੁੱਕਿਆ ਸੀਗਾ। ਕੱਪੜਾ ਥੋੜ੍ਹਾ ਸਿੰਥੈਟਿਕ ਆ, ਪਰ ਵਧੀਆ ਗਾ, ਪਤਲਾ ਗਾ, ਦੇਖਣ 'ਚ ਵੀ ਸੋਹਣਾ ਗਾ ਤੇ ਸਾਈਜ਼ ਵੀ ਬਿਲਕੁਲ ਪਰਫੈਕਟ ਹੈ। ਤੇ ਤੁਸੀਂ ਵੀ ਮੀਸ਼ੋ ਤੋਂ ਮੰਗਵਾ ਸਕਦੇ ਹੋ, ਬਹੁਤ ਵਧੀਆ ਮਟੀਰੀਅਲ ਹੁੰਦਾ ਹੈਗਾ ਜੀ, ਨਾਲੇ ਸਸਤੇ ਰੇਟਾਂ 'ਚ। ਇਹ ਆਇਆ ਚਾਰ ਸੌ ਬਾਈ ਰੁਪਏ ਦਾ ਤੇ ਮੈਨੂੰ ਵਧੀਆ ਲੱਗਾ ਇਹ, ਤੁਸੀਂ ਦੇਖ ਸਕਦੇ ਹੋ। ਸੋ ਗਾਇਸ, ਤੁਹਾਨੂੰ ਮੇਰਾ ਨਾਈਟ ਸੂਟ ਕਿਵੇਂ ਲੱਗਾ? ਮੈਨੂੰ ਤਾਂ ਬਹੁਤ ਵਧੀਆ ਲੱਗਾ ਤੇ ਤੁਸੀਂ ਕਮੈਂਟ 'ਚ ਦੱਸਿਓ ਕਿ ਤੁਹਾਨੂੰ ਮੇਰਾ ਨਾਈਟ ਸੂਟ ਕਿਵੇਂ ਲੱਗਾ। ਮੈਨੂੰ ਵਧੀਆ ਲੱਗਾ ਇਹ ਤੇ ਮੈਂ ਮੰਗਵਾਇਆ ਸੀ, ਪਰ ਕਲਰ ਥੋੜ੍ਹਾ ਸਾ ਚੇਂਜ ਆਇਆ ਇਹਦਾ। ਤੇ ਉਹ ਦੇਖੋ ਕੀ ਕਰ ਰਹੀ। ਸੋ ਗਾਇਸ, ਮੈਂ ਤੁਹਾਨੂੰ ਦਿਖਾ ਚੁੱਕੀ ਹਾਂ ਤੇ ਮੈਂ ਇਹਨੂੰ ਫਿਰ ਦੁਬਾਰਾ ਉਵੇਂ ਹੀ ਪੈਕ ਕਰਕੇ ਰੱਖ ਦੂੰਗੀ। ਇਹਨੂੰ ਵਾਸ਼ ਕਰਕੇ ਹੀ ਆਪਾਂ ਯੂਜ਼ ਕਰਾਂਗੇ। ਹਾਲੇ ਮੈਂ ਕੱਪੜੇ ਵਾਸ਼ ਨਹੀਂ ਕਰੇ, ਇਸ ਕਰਕੇ ਮੈਂ ਐਵੇਂ ਹੀ ਰੱਖ ਦਿੰਦੀ ਹਾਂ ਦੁਬਾਰਾ ਪਾ ਕੇ। ਤੇ ਅੱਜ ਕਰ ਰਹੀ ਸੀ ਮੈਂ ਆਪਦੀ ਸਲਵਾਰ ਦੀ ਸਟਿਚਿੰਗ। ਆਹ ਦੇਖੋ ਤੁਸੀਂ, ਸਲਵਾਰ ਪਈ ਆ ਮਸ਼ੀਨ ਤੇ ਤੇ ਮੈਂ ਥੋੜ੍ਹੀ ਜਿਹੀ ਜੋੜ ਲਈ ਆ, ਤੁਹਾਨੂੰ ਦਿਖਾਉਂਦੀ ਹਾਂ ਮੈਂ। ਨੱਚ ਕੇ ਦਿਖਾ ਪਹਿਲਾਂ।
ਮੰਮੀ, ਉਹ ਚ ਪਾ।
ਪਾ ਦਿੰਦੀ ਆ। ਆਹ ਕਿਹਦਾ ਆ? ਆਹ ਕਿਹਦਾ ਆ?
ਤੇਰਾ।
ਮੇਰਾ। ਸੋਹਣਾ? ਤੈਨੂੰ ਸੋਹਣਾ ਲੱਗਾ?
ਹਾਂ।
ਠੀਕ ਆ ਜੀ। ਆਹ ਦੇਖੋ ਗਾਇਸ, ਅੱਧੀ ਮੈਂ ਜੋੜ ਲਈ, ਬਸ ਤੇ ਪੌਂਚੇ ਬਣਾਉਣ ਰਹਿ ਗਏ, ਪੌਂਚੇ ਬਣਾਉਣ ਰਹਿ ਗਏ। ਇਹ ਵੀ ਮੈਂ ਆਨਲਾਈਨ ਹੀ ਮੰਗਵਾਇਆ ਸੀ। ਮੈਂ ਅੱਧੀ ਸਲਵਾਰ ਜੋੜ ਲਈ ਆ, ਦੇਖੋ, ਤੇ ਅੱਧੀ ਪੌਂਚੇ ਇਹਦੇ ਰਹਿ ਗਏ, ਮੈਂ ਫੇਰ ਬਣਾਉਂਗੀ। ਆਹ ਦੇਖ ਲਓ ਮੇਰਾ। ਸੋ ਗਾਇਸ, ਤੁਹਾਨੂੰ ਸਾਡੇ ਅੱਜ ਦਾ ਵਲੌਗ ਵਧੀਆ ਲੱਗਾ ਹੋਵੇ ਤਾਂ ਪਲੀਜ਼ ਕਮੈਂਟ ਤੇ ਲਾਈਕ ਤੇ ਸ਼ੇਅਰ ਕਰਨਾ ਬਿਲਕੁਲ ਵੀ ਨਾ ਭੁੱਲਿਓ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤਬ ਤੱਕ ਲਈ thank you very much, bye bye, thanks for watching। ਜੋ ਦੇਖ ਰਹੇ ਨੇ ਉਹਨਾਂ ਲਈ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਸਾਡਾ ਵਲੌਗ ਦੇਖਦੇ ਹੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਸਪੋਰਟ ਕਰਿਆ ਕਰੋ। Bye bye.